ਇੱਥੇ ਕਿ ਵੇਖੋ ਪੰਜਾਬ ਨੇ ਬਹੁਤ ਮਾੜੇ ਦਿਨ ਵੇਖੇ ਨੇ ਤੁਸੀਂ ਉਹ ਦਿਨ ਤੁਸੀਂ ਨਹੀਂ ਕਿ ਦੇਖੇ ਤੁਹਾਡੇ ਬਜ਼ੁਰਗਾਂ ਨੇ ਅੰਮ੍ਰਿਤਸਰ ਦੇ ਵਿੱਚ ਜੋ ਹਾਲਾਤ ਸੀਗੇ ਉਹ ਅੱਜ ਵੀ ਲੂੰ ਕੰਡੇ ਖੜੇ ਹੋ ਜਾਂਦੀ ਆ ਉਹ ਹਾਲਾਤ ਪੰਜਾਬ ਦੇ ਇਸ ਮਹਾਨ ਮੁੱਖ ਮੰਤਰੀ ਨੇ ਵੀ ਨਹੀਂ ਦੇਖੇ ਕਿ ਜਿਨ੍ਹਾਂ ਨੂੰ ਤੁਰ ਜਾਂਦੀ ਕੀੜੀ ਵੀ ਦਿੱਸਦੀ ਆ ਪਰ ਇਸ ਮੁੱਖ ਮੰਤਰੀ ਨੂੰ ਗੈਂਗਸਟਰ ਉਹਨਿੰਦੇ ਤੇ ਇਸ ਈਸ ਮਿਨਿਸਟਰ ਨੂੰ ਪੰਜਾਬ ਚ ਜੋ ਕਤਲ ਹੋ ਰਹੇ ਨੇ ਅੱਜ ਤੱਕ ਇੱਕ ਵੀ ਮੀਟਿੰਗ ਇੱਕ ਵੀ ਕਾਨਫਰੰਸ ਇਸ ਮਾਂ ਦੇ ਪੁੱਤ ਨੇ ਨਹੀਂ ਕੀਤੀ ਕਿ ਪੰਜਾਬ ਦੇ ਚ ਤੁਸੀਂ ਦੇਖਦੇ ਰਹੇ ਹੋ ਸਾਡੇ ਤਾਂ ਟਾਈਮ ਤੇ ਥੋੜੀ ਜੀ ਗੱਲ ਹੁੰਦੀ ਸੀ ਤੇ ਅਸੀਂ ਉੱਥੇ ਵਾਲੇ ਪਹੁੰਚਦੇ ਸੀ ਤੂੰ ਜੇਲਾ ਚ ਬੈਠੇ ਜੇਲ੍ਹ ਚ ਹੁੰਦੀ ਸੀ ਤੋ ਇਮੀਡੀਏਟਲੀ ਜੇਲ੍ਹ ਚ ਪਹੁੰਚ ਜਾਈਦਾ ਸੀ ਕਿ ਇੱਥੇ ਕਿਉਂ ਇੱਥੇ ਚੀਜ਼ਾਂ ਹੋ ਰਹੀਆਂ ਪਰ ਇਹ ਸੂਰਮੇ ਜਿਸ ਦਿਨ ਦਾ 4 ਸਾਲ ਤੋਂ ਬਣਿਆ ਇਸ ਮੁੱਖ ਮੰਤਰੀ ਨੇ ਮੇਰਾ ਖਿਆਲ ਹੈ ਕਿ ਪੰਜਾਬੀਆਂ ਦੇ ਲੀਡਰ ਗੈਂਗਸਟਰ ਬਣ ਕੇ ਚੀਫ ਮਿਨਿਸਟਰ ਆ ਗਿਆ ਕਿ ਲੋਕਾਂ ਲੋਕੀ ਹੁਣ ਗੈਂਗਸਟਰਾਂ ਤੇ ਟੈਰਰਿਸਟਾਂ ਤੇ ਖੁੰਡਿਆਂ ਦੀ ਡੈਮੋ ਕਰਮ ਤੇ ਇਹ ਉਹ ਜਿਹੜੇ ਨੇ ਹੁਣ ਚੱਲ ਰਹੇ ਨੇ ਮੁੱਖ ਮੰਤਰੀ ਨੇ ਕੱਲ ਕਿਹਾ ਕਿ ਅੱਤਵਾਦੀ ਜਾਂ ਗੈਂਗਸਟਰ ਇਹ ਕਿਆ ਕੇ ਰੰਦਾਵਾ ਸਭ ਤੁਹਾਡੇ ਪਾਲੇ ਨੇ ਮੁੱਖ ਮੰਤਰੀ ਸਾਹਿਬ ਸ਼ਰਮ ਕਰੋ ਚੀਫ ਮਿਨਿਸਟਰ ਦਾ ਕੰਮ ਹੁੰਦਾ 6 ਮਹੀਨੇ ਤੱਕ ਆਪੋਜੀਸ਼ਨ ਤੇ ਐਲੀਗੇਸ਼ਨ ਲਾਵੇ 6 ਮਹੀਨੇ ਕਹਿੰਦਾ ਕਿ ਤੁਹਾਡੇ ਪਾਲੇ ਨੇ ਅੱਜ ਸਵਾ ਚਾਰ ਸਾਲ ਹੋ ਗਏ ਨੇ ਚੀਫ ਮਿਨਿਸਟਰ ਸਾਹਿਬ ਇਹ ਸਾਡੇ ਨਹੀਂ ਪਾਲੇ ਇਹ ਤੁਹਾਡੇ ਗੁੰਡੇ ਪਾਲੇ ਨੇ ਮੈਂ ਉਹਨਾਂ ਨੇ ਕਿਹਾ ਕਿ ਰਿਜ਼ਲਟ ਉਹ ਆ ਕੇ ਉਹ ਲੈ ਕੇ ਆਉਣ ਅਡਰੈਸ ਕਿਹਾ ਨਾ ਕਹਿੰਦਾ ਅਡਰੈਸ ਲੈ ਕੇ ਆਓ ਯਾਰ ਜੇ ਚੀਫ ਮਿਨਿਸਟਰ ਨੂੰ ਇਹ ਨਹੀਂ ਪਤਾ ਕਿ ਐਡਰੈਸ ਨਹੀਂ ਹੁੰਦੇ ਤੇਰੀ ਤੇਰੀ ਪੁਲਿਸ ਕੋਲ ਅਡਰੈਸ ਹੁੰਦੇ ਨੇ ਤੇਰੇ ਐਸਐਚਓ ਰਲੇ ਨੇ ਤੇਰੇ ਐਸਐਸਪੀ ਰਲੇ ਨੇ ਤੇਰੀ ਸਾਰੀ ਪੁਲਿਸ ਰਲ ਗਈ ਆ ਤੂੰ ਇਸ ਕਰਕੇ ਰਲ ਗਈ ਆ ਤੇ ਤੇਰੇ ਵਰਗੇ ਚੀਪੀ ਮਿਨਿਸਟਰ ਨੇ ਉਹਨਾਂ ਦਾ ਮੋਰਲ ਹੀ ਇਹਨਾਂ ਡਾਊਨ ਕਰ ਦਿੱਤਾ ਪੰਜਾਬ ਪੁਲਿਸ ਦਾ ਜਿਹੜੀ ਮੰਨੀ ਜਾਂਦੀ ਸੀ ਪੂਰੇ ਵਰਲਡ ਦੇ ਵਿੱਚ ਇੱਕ ਸਟਰੋਂਗ ਪੁਲਿਸ ਆ ਇਸ ਮੁੱਖ ਮੰਤਰੀ ਨੇ ਉਹ ਪੁਲਿਸ ਦਾ ਮੋਰਲ ਇਹਨਾਂ ਡਾਊਨ ਕਰ ਦਿੱਤਾ ਕਿ ਉਹ ਗੈਂਗਸਟਰਾਂ ਦੇ ਨਾਲ ਲੜਾਈ ਲੜਨ ਨੂੰ ਤਿਆਰ ਨਹੀਂ ਹੋ ਉਹ ਐਫਆਈਆ ਲਿਖਣ ਨੂੰ ਤਿਆਰ ਨਹੀਂ ਉਹ ਤੁਹਾਡੀ ਰਿਪੋਰਟ ਲਿਖਣ ਨੂੰ ਤਿਆਰ ਨਹੀਂ ਗੇ ਮੁੱਖ ਮੰਤਰੀ ਸਾਹਿਬ ਆਪਣੀ ਕਲਮ ਕੱਢੋ ਡੀਜੀਪੀ ਨੂੰ ਮੈਂ ਕਹਿੰਨਾ ਕਿ ਜੇ ਤੇਰੇ ਚ ਥੋੜੀ ਜਿਹੀ ਜਮੀਰ ਹੈਗੀ ਆ ਤੇਰੇ ਚ ਕੋਈ ਹੈਗੀ ਆ ਕਿ ਤੂੰ ਕੋਈ ਗੱਲ ਸੁਣਨਾ ਚਾਹਨਾ ਜਾਂ ਤੇਰੇ ਚ ਕੋਈ ਅੱਖ ਸ਼ਰਮ ਹਜਾ ਹੈਗੀ ਆ ਕਿ ਪੰਜਾਬ ਕਿਸ ਕਿਸ ਪਾਸੇ ਤੁਰਿਆ ਫਿਰਦਾ ਪੁਰਾਣੇ ਜਿਹੜੇ ਡੀਜੀਪੀ ਰਹੇ ਨੇ ਜੇ ਉਹਨਾਂ ਵਰਗੇ ਤੇਰੇ ਚ ਕੋਈ ਅਣਖ ਹੈਗੇ ਤੇ ਲਿਖ ਨੋਟ ਕਰ ਪਹਿਲੇ ਨੰਬਰ ਤੇ ਬਾਬਾ ਜਟਾ ਪਛੀਆ ਡੇਰ ਬਾਬਾ ਨਾਨਕ ਤੋਂ ਇੱਕ ਵਿੱਚ ਉਹਨੇ ਸੜਕ ਜਾਂਦੀ ਆ ਬਸ ਧਰਮਕੋਟ ਰੰਧਾਵੇਲੀ ਲੈਫਟ ਹੈਂਡ ਤੇ ਜਟਾ ਪਛੀਆ ਪਿੰਡ ਆ ਰਾਈਟ ਹੈਂਡ ਤੇ ਮੇਰਾ ਆਪਣਾ ਡੇਰ ਬਾਬਾ ਨਾਨਕ ਦਾ ਹਲਕਾ ਸਟਾਰਟ ਹੋ ਜਨ ਉਥੇ ਹੈਪੀ ਪਛੀਆ ਉਹਦੇ ਅਗਲੇ ਪਾਸੇ ਆ ਜੋ ਆਪਣਾ ਸ਼ਹਿਜ਼ਾਦਾ ਪਿੰਡ ਆ ਉਥੇ ਜੀਵਨ ਫੌਜੀ ਪਛੀਏ ਦਾ ਔਰ ਸ਼ਹਿਜ਼ਾਦੇ ਦਾ ਸਿਰਫ 4 ਕਿਲੋਮੀਟਰ ਦਾ ਫਰਕ ਆ ਅਗਲੇ ਪਾਸੇ ਤੁਰ ਪੋ ਉਥੇ ਪਹੁੰਚ ਜੋ ਆਪਣੇ ਜੋੜੀਆਂ ਖੁਰਦ ਉਥੋਂ ਦਾ ਨਿਸ਼ਾਨ ਉਹ ਤੇ ਉਥੋਂ ਦਾ ਇਹਨਾਂ ਡਿਸਟੈਂਸ ਉਹਨਾਂ ਦਾ ਵਿੱਚੋਂ 7 ਕਿਲੋਮੀਟਰ ਦਾ ਮੁੱਖ ਮੰਤਰੀ ਸਾਹਿਬ ਨੋਟ ਕਰੀ ਜੋ ਨਕਸ਼ਾ ਉਹਦੇ ਅੱਗੇ ਚੱਲ ਪੋ ਜੋੜੀਆਂ ਖੁਰਦ ਤੋਂ ਚੱਲ ਪੋ ਆ ਜੋ ਮਾਨਪਿੰਡ ਚ ਮਾਨਪਿੰਡ ਦਾ ਤੇ ਜੋੜੀਆਂ ਖੁਰਦ ਦਾ ਸਿਰਫ 3 ਕਿਲੋਮੀਟਰ ਦਾ ਫਰਕ ਆ ਉਥੋਂ ਦਾ 6 ਦਾ ਮਾਨ ਤੁਹਾਨੂੰ ਸੁਣਿਆ ਹੋਣਾ ਬੜਾ ਵੱਡਾ ਜਿਹਨੇ ਹੁਣੇ ਡੇਰਾ ਬਾਬਾ ਨਾਨਕ ਚ ਇੱਕ ਗਰਵੀ ਮੁੰਡਾ ਜਿਹੜਾ ਉਹਨੂੰ ਮਰਵਾਇਆ ਔਰ ਦਿਨ ਦਿਹਾੜੇ ਪੁਲਿਸ ਨੇ ਆਪਣਾ ਗਨਮੈਂਟ ਜਿਸ ਵੇਲੇ ਉਥੋਂ ਵਾਪਸ ਲੈ ਕੇ ਗਈ ਤੇ ਉਹਦੇ ਬਾਅਦ ਉਹਦੇ ਉਹਦਾ ਉਹਦਾ ਮਰਡਰ ਹੋਇਆ ਰਵੀ ਦਾ ਉਹਦੇ ਅੱਗੇ ਆ ਜੋ ਵੈਰੋ ਕੇ ਪਿੰਡ ਡੇਰਾ ਬਾਬਾ ਨਾਨਕ ਜਿੱਥੇ ਮਰਡਰ ਹੋਇਆ ਡੇਰਾ ਬਾਬਾ ਨਾਨਕ ਤੋਂ ਜੇਸੂ ਰਵੀ ਦਾ ਮਰਡਰ ਹੋਇਆ ਉਥੋਂ ਵੈਰੋ ਕੇ ਪਿੰਡ ਦਾ ਮੁੰਡਾ ਇੱਕ ਬੜਾ ਵੱਡਾ ਸਾਜਣ ਜਿਹੜਾ ਬੀਕੇਆਈ ਦਾ ਖਾਲਸਤਾਨ ਲਿਬਰੇਸ਼ਨ ਵਾਲਿਆਂ ਦੇ ਨਾਲ ਉਹ ਬੰਦੇ ਦੇ ਰਿਲੇਸ਼ਨ ਨੇ ਸਾਜਨ ਵੈਰੋਕੇ ਦਾ ਉੱਥੋਂ ਮੇਰੇ ਕੋਲ ਜਿੱਥੇ ਉਹ ਮੁੰਡਾ ਮਾਰਿਆ ਰਵੀ ਉਹਦੇ ਪਿੰਡ ਤੋਂ ਸਿਰਫ 1.5 ਕਿਲੋਮੀਟਰ ਤੇ ਆ ਅਗਲੇ ਪਾਸੇ ਆਜੋ ਇਹ ਰਾਜਾ ਹਰੂਵਾਲ ਇਹ ਪਿੰਡ ਆ ਬਟਾਲੇ ਦੇ ਲਾਗੇ ਮੈਂ ਜੇ ਆਪਣੇ ਡਿਸਟ੍ਰਿਕਟ ਦੀ ਸਣਾਉਣ ਲੱਗਾ ਬਟਾਲਾ ਗੁਰਦਾਸਪੁਰ ਦੀ ਤੇ ਉਹਦੇ ਚ ਉਹ ਬੀਕੇਆਈ ਦਾ ਰਾਜਾ ਹਰੂਵਾਲ ਅੱਗੇ ਗੁਰਲਾਲ ਰੋੜਿਆਣਾ ਮੋਕੰਤਰੀ ਸਾਹਿਬ ਆਪਣੇ ਕੰਨਾਂ 'ਚ ਕੋਈ दारू ਪਾ ਲੋ ਕੋਈ ਦਵਾਈ ਪਾਓ ਤੁਹਾਡੇ ਕੰਨ ਖੁੱਲਣ ਤੇ ਤੁਹਾਡੇ ਡੀਜੀਪੀ ਦੀਆਂ ਅੱਖਾਂ 'ਚ ਵੀ ਤੇ ਕੰਨਾਂ 'ਚ ਵੀ दारू ਪਾਓ ਦਵਾਈ ਪਾਓ ਕਿ ਉਹ ਦੀਆਂ ਅੱਖਾਂ ਵੀ ਵੇਖਣ ਤੇ ਉਹਦੇ ਕੰਨ ਵੀ ਸੁਣਨ ਉਹਦੇ ਬਾਅਦ ਗੁਰਲਾਲ ਰੁੜਿਆਣਾ ਕਲਾ ਨੌਰ ਤੋਂ 6 ਕਿਲੋਮੀਟਰ ਤੇ ਰੁੜਿਆਣਾ ਪਿੰਡਿਆ ਉਥੋਂ ਦਾ ਗੁਰਲਾਲ ਰੁੜਿਆਣਾ ਇੱਕ ਆ ਗਿਆ ਅਗੇ ਮਨੂ ਅਗਵਾਨ ਇਹ ਰੁੜਿਆਣੇ ਤੇ ਤੇ ਅਗਵਾਨ 'ਚ ਸਿਰਫ 3 ਕਿਲੋਮੀਟਰ ਦਾ ਫਰਕ ਆ ਇਹ ਵੀ ਬਾਰਡਰ ਦੇ ਉੱਤੇ ਪਿੰਡ ਆ ਅੱਗੇ ਆ ਗਿਆ ਜੀ ਇਹ ਡੋਨੀ ਬੱਲ ਤੁਸੀਂ ਸੁਣਿਆ ਹੋਣਾ ਉਹ ਰਹਿਣ ਵਾਲਾ ਅਮਰਸਰ ਦਾ ਸੱਠੇ ਵਾਲੇ ਪਿੰਡ ਦਾ ਉਹਦਾ ਸਾਰਾ ਜਿਹੜਾ ਕੰਮ ਕਰਿਆ ਉਹ ਚੱਲਦਾ ਬਟਾਲੇ ਚ ਐਕਸਟਰੈਕਸ਼ਨ ਅੱਗੇ ਆ ਗਿਆ ਅਮਰਿੰਦਰ ਬਿੱਲਾ ਇਹ ਹੈਗਾ ਟਕੂਆ ਪਿੰਡ ਆ ਸ੍ਰੀ ਗੁਰਗਿੰਦਪੁਰ ਰੋਡ ਤੇ ਉਥੋਂ ਦਾ ਅਗਲੇ ਪਾਸੇ ਆ ਗਿਆ ਅਮਰਤ ਦਾਲਮ ਜਿਹੜਾ ਇੱਕ ਹੁਣ ਨਵਾਂ ਉੱਠਿਆ ਜੱਗੂ ਭਗਵਾਨਪੁਰੀ ਦਾ ਰਾਈਟ ਹੈਂਡ ਉਦਾਲਮ ਤੁਸੀਂ ਵੇਖਿਆ ਹੋਣਾ ਬਟਾਲਾ ਡੇਰ ਬਾਬਾ ਨੇ ਕੋਟਲੀ ਸੂਰਤਮਾਲੀ ਤੋਂ 3 ਕਿਲੋਮੀਟਰ ਔਰ ਭਗਵਾਨਪੁਰ ਪਿੰਡ ਤੋਂ ਜੱਗੂ ਭਗਵਾਨਪੁਰੀ ਦੇ ਪਿੰਡ ਤੋਂ ਇਹ 7 ਕਿਲੋਮੀਟਰ ਤੇ ਇਹ ਪਿੰਡ ਆ ਤੇ ਇਸੇ ਤਰ੍ਹਾਂ ਹੀ ਇੱਕ ਹੋਰ ਆ ਇਹ ਸ਼ਾਬਾਦਾ ਪਿੰਡ ਹਸਨ ਸ਼ਾਬਾਦਾ ਇੱਕ ਉਹ ਆ ਕਿ ਮੁੱਖ ਮੰਤਰੀ ਸਾਹਿਬ ਜੀ ਦੇ ਇਕੱਲੇ ਬਟਾਲੇ ਡਿਸਟ੍ਰਿਕਟ ਦੇ ਨੇ ਤੇ ਬਾਕੀ ਪੰਜਾਬ ਦੇ ਕਿੱਥੇ ਨੇ ਜਰੂਰਤ ਹੈ ਤੇਰੇ ਚ ਉੱਠ ਕੇ ਬੋਲੇਗਾ ਉੱਠ ਕੇ ਗੱਲ ਕਰੇਗਾ ਪੰਜਾਬ ਦੇ ਵਿੱਚ ਮੌਤਾਂ ਤੇ ਐਕਸਟਰੈਕਸ਼ਨ ਛਰੇਮ ਚਲਦੀਆਂ ਨੇ ਤੇ ਉਹਦੇ ਚ ਆ ਮੈਂ ਤੁਹਾਡੇ ਕੋਲ ਜਿਹੜੀ ਉਹਨੂੰ ਬਹੁਤੀ ਮਿਰਚਾਂ ਲੱਗੀਆਂ ਸੀ ਚੀਫ ਮਿਨਿਸਟਰ ਨੂੰ ਸਪੀਕਰ ਨੂੰ ਇਸ ਕਰਕੇ ਲੈਟਰ ਲਿਖਣ ਦੀ ਜ਼ਰੂਰਤ ਪਈ ਕਿ ਮੁੱਖ ਮੰਤਰੀ ਸੁੱਤਾ ਡੀਜੀਪੀ ਜਵਾਬ ਦੇਣ ਲਈ ਤਿਆਰ ਨਹੀਂ ਤਾਂ ਮੈਂ ਤੁਹਾਨੂੰ ਬਾਅਦ ਚ ਮੇਰਾ ਮੋਬਾਈਲ ਇੱਥੇ ਹੋਣਾ ਉਹਦੇ ਤੋਂ ਦਿਖਾਉ ਮੈਂ ਤੁਹਾਨੂੰ ਦਿਖਾਉਣਾ ਕਿ ਡੀਜੀਪੀ ਨੂੰ ਕਿੰਨੇ ਮੈਸੇਜ ਕੀਤੇ ਨੇ ਇਵਨ ਮੈਂ ਉਹਦੇ ਮਦਰ ਦੀ ਅਫਸੋਸ ਦਾ ਮੈਸੇਜ ਪਾਇਆ ਉਹ ਤੋਂ ਡੀਜੀਪੀ ਨੇ ਉਹਦਾ ਵੀ ਨਹੀਂ ਲਿਖਿਆ ਕਿ ਮਦਰ ਦਾ ਵੀ ਉਹਨੇ ਮੈਸੇਜ ਪੜਨ ਆਪਣਾ ਮناسب ਨਹੀਂ ਸਮਝਿਆ ਕਿ ਇਹ ਕਾਂਗਰਸੀਆਂ ਨੂੰ ਜਿਸ ਵੇਲੇ ਜੇ ਡੀਜੀਪੀ ਇਹੋ ਜਿਹਾ ਹੋ ਜਾਏਗਾ ਜਿਹੜਾ ਬਿਲਕੁਲ ਥੱਲੇ ਲੱਗ ਜਾਏਗਾ ਆ ਮੈਂ ਹੋਮ ਮਿਨਿਸਟਰ ਹੈ ਇੱਕ ਸਪੀਕਰ ਲੋਕ ਸਭਾ ਨੂੰ ਲੈਟਰ ਲਿਖੀ ਮੈਂ ਮੈਂਬਰ ਪਾਰਲੀਮੈਂਟ ਆ ਮੈਂ ਮੈਂਬਰ ਪਾਰਲੀਮੈਂਟ ਆ ਮੈਂ ਉੱਥੇ ਦੇਖ ਸਕਦਾ ਕਿ ਪੰਜਾਬ ਦੇ ਵਿੱਚ ਜੋ ਹੋ ਰਿਹਾ ਉਹਦੇ 'ਚ ਮੇਰਾ ਰਾਈਟ ਬਣਦਾ ਕਿ ਉਹ ਜੀ ਸਪੀਕਰ ਸਾਹਿਬ ਪੰਜਾਬ ਗਵਰਨਮੈਂਟ ਕੋਲ ਪੁੱਛੋ ਕਿ ਉੱਥੇ ਲੋਕਾਂ ਦੇ ਬੱਚੇ ਤੇ ਲੋਕਾਂ ਦੀ ਬਰਬਾਦੀ ਤੇ ਪਾਕਿਸਤਾਨ ਇੰਟਰਨੈਸ਼ਨਲ ਬਾਰਡਰ ਤੇ ਗੁਰਦਾਸਪੁਰ ਅੰਮ੍ਰਿਤਸਰ ਪਠਾਨਕੋਟ ਦੇ ਫਰੋਜਪੁਰ ਤਰਨਤਾਰਨ ਇਹ ਜਿਹੜੇ ਤੁਸੀਂ 50 ਕਿਲੋਮੀਟਰ ਤੱਕ ਕਬਜ਼ਾ ਕਰਕੇ ਬੈਠੇ ਹੋ ਬੀਐਸਐਫ ਦਾ ਜਿੰਨਾ ਪੰਜਾਬ ਗਵਰਨਮੈਂਟ ਦਾ ਕੋਈ ਜੇ ਕਸੂਰ ਆ ਉਹਨਾਂ ਹੀ ਗਵਰਨਮੈਂਟ ਆਫ ਇੰਡੀਆ ਦਾ ਵੀ ਆ ਕਿ 50 ਕਿਲੋਮੀਟਰ ਦੇ ਵਿੱਚ ਜਿੰਨੇ ਮੈਂ ਤੁਹਾਨੂੰ ਦੱਸੇ ਨੇ ਆ ਜਿਹੜੇ ਗੈਂਗਸਟਰ ਨੇ ਇਹ 50 ਕਿਲੋਮੀਟਰ ਨਹੀਂ ਸਾਰੇ 15 ਤੋਂ 20 ਕਿਲੋਮੀਟਰ ਦੇ ਵਿੱਚ ਨੇ ਨਾ ਇੰਟਰਨੈਸ਼ਨਲ ਬਾਰਡਰ ਤੋਂ ਇਸ ਕਰਕੇ ਉਹਨਾਂ ਨੇ ਲਿਖਿਆ ਸੀ ਕਿ ਰਿਕੁਐਸਟ ਫॉर ਟਾਈਮ ਬੋਮਬ ਕਲੈਰੀਫਿਕੇਸ਼ਨ ਓਨ ਲਾ ਐਂਡ ਔਰਡਰ ਗੈਂਗਸਟਰイズਮ ਐਕਸਟਰੈਸ਼ਨ ਐਂਡ ਡਰਗ ਰਿਲੇਟਿਡ ਕ੍ਰਾਈਮ ਇਨ ਪੰਜਾਬ ਜੇ ਤੇ ਮੇਰਾ ਰਾਈਟ ਪੰਡ ਦਾ ਨਾ ਕਿ ਜੇ ਪੰਜਾਬ ਸਰਕਾਰ ਦਾ ਡੀਜੀਪੀ ਟੈਲੀਫੋਨ ਸੁਣਨ ਨੂੰ ਤਿਆਰ ਨਹੀਂ ਪੰਜਾਬ ਗਵਰਨਮੈਂਟ ਦਾ ਜਿਹੜਾ ਮੁੱਖ ਮੰਤਰੀ ਉਹ ਸੁਣਨ ਨੂੰ ਤਿਆਰ ਨਹੀਂ ਪੰਜਾਬ ਦਾ ਹੋਮ ਮਿਨਿਸਟਰ ਸੁਣਨ ਨੂੰ ਤਿਆਰ ਨਹੀਂ ਪੰਜਾਬ ਦਾ ਜੇਲ੍ਹ ਮਿਨਿਸਟਰ ਪਤਾ ਨਹੀਂ ਕੌਣ ਹੈ ਮੈਨੂੰ ਇਹ ਵੀ ਨਹੀਂ ਪਤਾ ਅੱਜ ਕੱਲ੍ਹ ਕੌਣ ਹੈ ਕਿ ਉਹ ਸੁਣਨ ਨੂੰ ਤਿਆਰ ਨਹੀਂ ਇਹ ਜਿਹੜੇ ਸਾਰੇ ਸੀ ਕਿ ਉਹਨਾਂ ਨੂੰ ਐਫ ਆਈ ਆਰ ਐਨ ਡੀ ਪੀ ਐਸ ਇਹ ਸਾਰੇ ਚੀਜ਼ਾਂ ਨਾਲ ਲਿਖਿਆ ਕਿ ਇਹਨਾਂ ਚੀਜ਼ਾਂ ਦਾ ਪੰਜਾਬ ਦੇ ਬੀ ਜੀ ਪੀ ਨੂੰ ਤੇ ਪੰਜਾਬ ਦੇ ਆਫੀਸਰਜ਼ ਨੂੰ ਤੇ ਉਹਨਾਂ ਕੋਲੋਂ ਇਹਨੂੰ ਕਰਕੇ ਤੇ ਇਹ ਜਿਹੜਾ ਇਹ ਦੱਸਿਆ ਜਾਏ ਕਿ ਪੰਜਾਬ ਦੇ ਲੋਕਾਂ ਨੂੰ ਇਹਨਾਂ ਕੋਲੋਂ ਕਦੋਂ ਰਾਤ ਮਿਲੇਗੀ ਕਿ ਪੰਜਾਬ ਗਵਰਨਮੈਂਟ ਇਹਦੇ ਤੋਂ ਐਕਸ਼ਨ ਨੂੰ ਤਿਆਰ ਆ ਇਹ ਮੈਂ 25 ਤਰੀਕ ਦੀ ਲਿਖਿਆ ਫਿਰ ਮੈਂ 27 ਤਰੀਕ ਨੂੰ ਪਰਸੋਂ ਦੁਬਾਰਾ ਇੱਕ ਹੋਮ ਮਿਨਿਸਟਰ ਨੂੰ ਲੈਟਰ ਲਿਖੀ ਉਹਦੇ ਚ ਮੈਂ ਲਿਖਿਆ ਸਬਜੈਕਟ ਐਕਸੀਲੇਟਿੰਗ ਟਾਰਗੇਟਡ ਕਿਲਿੰਗਸ ਟਾਰਗੇਟਡ ਟਾਰਗੇਟਿੰਗ ਜਿਹੜੀਆਂ ਹੋਣਗੀਆਂ ਟਾਰਗੇਟਡ ਹੋ ਰਹੀਆਂ ਨੇ ਕਿਲਿੰਗ ਉੱਥੇ ਜਿਹੜੀ ਹੋਈ ਆ ਫਿਰੋਜ਼ਪੁਰ ਹੋਈ ਆ ਹੋਰ ਨਾ ਥਾਂ ਉੱਤੇ ਹੋਈ ਆ ਆਪਣੇ ਗੁਰਦਾਸਪੁਰ ਬਟਾਲੇ ਚ ਹੋਈ ਦੋ ਦਿਨ ਦਿਹਾੜੇ ਨੌਜਵਾਨ ਮਾਰ ਦਿੱਤੇ ਜਾਣ ਚਾਰ ਜ਼ਖਮੀ ਕਰ ਦਿੱਤੇ ਜਾਣ ਪੰਜਾਬ ਦਾ ਡੀਜੀਪੀ ਤੇ ਚੀਫ ਮਿਨਿਸਟਰ ਦੀ ਇੱਕ ਸਟੇਟਮੈਂਟ ਨਹੀਂ ਆਈ इवन ਬਦਕਿਸਮਤੀ ਗੱਲ ਕਿ ਦੂ ਐਡਾ ਭਰਿਆ ਬਾਜ਼ਾਰ ਉਹਦੇ ਵਿੱਚ ਉਥੋਂ ਦਾ ਐਸਐਸਪੀ ਵੀ ਉੱਥੇ ਨਹੀਂ ਪਹੁੰਚਿਆ ਕਿ ਚਲੋ ਉਹ ਜਾ ਕੇ ਵੇਖੇ ਤੇ ਇੱਥੇ ਜਿਹੜੇ ਬੰਦੇ ਮਰੇ ਨੇ ਤੇ ਲੋਕਾਂ ਨੂੰ ਕਰਨਾ ਮੈਂ ਇਹਦੇ ਵਿੱਚ ਲਿਖਿਆ ਕਿ ਐਕਸਿਲੇਟਿੰਗ ਟਾਰਗੇਟਡ ਕਿਲਿੰਗਸ ਐਕਸਟਰਸ਼ਨ ਮਰਡਰਸ ਗ੍ਰੇਨੇਡ ਅਟੈਕਸ ਐਂਡ ਗੈਂਗਸਟਰ ਐਕਟੀਵਿਟੀ ਇਨ ਪੰਜਾਬ ਰਿਕਵੈਸਟ ਫਾਰ ਇਮੀਡੀਟ ਮਲਟੀ ਏ ਏਜੰਸੀ ਕੋਆਰਡੀਨੇਸ਼ਨ ਕੇ ਇਹਦਾ ਮਲਟੀ ਕੋਆਰਡੀਨੇਸ਼ਨ ਦਾ ਇਹ ਮਤਲਬ ਹੈ ਕਿ ਪੰਜਾਬ ਔਰ ਗਵਰਨਮੈਂਟ ਆਫ ਇੰਡੀਆ ਦੀਆਂ ਔਰ ਜੇ ਆਰਡਬਲ ਹੋਗੀ ਨੀਆ ਹੋਗੀ ਜਦੋਂ ਨੈਸ਼ਨਲ ਕੈਡੈਂਡਮ ਇਨਵੈਸਟੀਗੇਸ਼ਨ ਏਜੰਸੀ ਉਹਦੇ ਚ ਆਈਬੀ ਸੀਬੀਆਈ ਨਾਰਕੋਟਿਕਸ ਬਿਊਰੋ ਵਾਲੇ ਤੇ ਜਿਹੜੀਆਂ ਹੋਰ ਉਹਦੇ ਨਾਲ ਇਹ ਕਿਹਾ ਕਿ ਪੰਜਾਬ ਪੁਲਿਸ ਤੇ ਪੰਜਾਬ ਦਾ ਹੋਮ ਡਿਪਾਰਟਮੈਂਟ ਸੱਦ ਕੇ ਇਹਦੇ ਤੇ ਸਮੀਖਿਆ ਕਰੋ ਕਿ ਪੰਜਾਬ ਇੱਕ ਇਹੋ ਜੀ ਸੈਂਸਿਟਿਵ ਸਟੇਟ ਆ ਜੇ ਜਿੱਥੇ ਪਾਕਿਸਤਾਨ ਹਰ ਰੋਜ਼ ਡਰੋਨ ਭੇਜਦਾ ਉਥੋਂ ਅਸਲਾ ਭੇਜਦਾ ਇਹਨੂੰ ਇਮੀਡੀਏਟਲੀ ਰੋਕਿਆ ਜਾਵੇ ਔਰ ਇਹਨਾਂ ਦੀ ਅਕਾਉਂਟੇਬਿਲਟੀ ਫਿਕਸ ਕੀਤੀ ਜਾਏ ਸਾਰੇ ਡਿਪਾਰਟਮੈਂਟਾਂ ਦੀ ਜਿਹੜੀ ਗਵਰਨਮੈਂਟ ਪੰਜਾਬ ਗਵਰਨਮੈਂਟ ਆ ਮੈਂ ਲਿਖਿਆ ਤਾਂ ਪੰਜਾਬ ਗਵਰਨਮੈਂਟ ਟੂਡੇ ਆਈ ਰਿਗਰਟ ਟੂ ਸੇ ਇਜ਼ ਸਲੀਪਿੰਗ ਲਾਈਕ ਕੁੰਭਕਰਨ ਕੁੰਭ ਕਰਨ ਦੀ ਵਾਕਈ ਲੋਕਾਂ ਤੁਹਾਨੂੰ ਹੀ ਪਤਾ ਕਿ ਮੁੱਖ ਮੰਤਰੀ ਫੇਰੇ 12 ਵਜੇ ਤੇ 3 ਵਜੇ ਮੁੱਖ ਮੰਤਰੀ ਸਾਹਿਬ ਪਤਨ ਕਿਹੜੀ ਦੁਨੀਆ ਚ ਚਲੇ ਜਾਂਦੇ ਨੇ ਇਹ ਜਿਹੜੀ ਚੀਜ਼ ਹੁਣ ਮੈਂ ਤੁਹਾਡੇ ਕੋਲ ਇਹ ਆਉਣ ਲੱਗ ਜਿਹੜੀ ਮੈਂ ਗਿਵਿੰਗ ਗਿਵਨ ਦ ਗ੍ਰੈਵਿਟੀ ਆਫ ਸਿਚੁਏਸ਼ਨ ਆਈ ਅੰਦਰਸਟਿਡ ਰਿਕੁਐਸਟ ਥੈਟ ਦ ਮਿਨਿਸਟਰੀ ਆਫ ਹੋਮ ਅਫੇਅਰ ਕਨਵਨ ਅ ਅਰਜੈਂਟ ਹਾਈ ਲੈਵਲ ਮੀਟਿੰਗ ਆਫ ਆਲ ਰਿਲੇਵੈਂਟ ਸੈਂਟਰਲ ਸਟੇਟ ਏਜੰਸੀਜ਼ ਆਈਬੀ ਰਾ ਨਿਆ ਪੀਐਸਏ ਪੰਜਾਬ ਪੁਲਿਸ ਐਂਡ ਹੋਮ ਡਿਪਾਰਟਮੈਂਟ ਅਫੀਸ਼ਰਸ ਸੋ ਥੈਟ ਦ ਇਫੈਕਟਿਵ ਨੈਸ਼ਨਲ ਸਕਿਉਰਿਟੀ ਸਟ੍ਰੈਟੇਜੀ ਕੈਨ ਬੀ ਪੁਟ ਇਨ ਪਲੇਸ ਵਿਦਆਉਟ ਡਿਲੇ this cannot wait for the next parliamentary session it needs immediate action ke agle te na kariye kyunki utthe bolan nu time nahi milda question paida utthe sade kari sawal nahi hai kyunki member hi itne jhara ne te session inna short ho gaya ke 10 10 din 15 15 din da te total utthe parliament da session reh gaya aa jehdiya ne mukhyantri saab toadiyan akhan kholniya chona ke tusi inna nu keha va ke target jehde anaksar jehde main laaye ne ਲਿੰਕ ਨੇ ਦੇ ਲੇਸਟੋਪ ਟਾਰਗੇਟਡ ਐਂਡ ਗੈਂਗਸਟਰ ਲਿੰਕ ਕਿਲਿੰਗਸ ਇਨ ਪੰਜਾਬ ਕੈਲੰਡਰ 2025 ਉਹ ਤੁਹਾਡੇ ਕੋਲ ਤੋਂ ਮੈਂ ਤੁਹਾਨੂੰ ਦੇਈ ਦੇਣੀ ਆ ਇਹ ਮੈਂ ਮੁੱਖ ਮੰਤਰੀ ਨੂੰ ਸੁਣਾਉਣਾ ਚਾਹੁੰਨਾ ਕਿ ਜਿਹੜਾ ਉਹਨੇ ਕਿਹਾ ਸੀ ਮਜ਼ਾਕ ਕਰਨ ਦੀ ਬਜਾਏ ਮੁੱਖ ਮੰਤਰੀ ਸਾਹਿਬ ਪੰਜਾਬ ਨੂੰ ਇੱਕ ਐਹੋ ਜਿਹਾ ਬੰਦਾ ਮਿਲ ਗਿਆ ਜਿਹਦੀ ਕਪੈਸਿਟੀ ਨਹੀਂ ਸੀ ਲੋਕਾਂ ਨੇ ਜਿਹੜਾ ਰਾਜ ਮੰਗਿਆ ਜਾਂ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ ਇਹਨਾਂ ਨੇ ਜੋ ਪਾਸ਼ਨ ਕੀਤੇ ਉਹਨਾਂ ਨੇ ਕੀਤੇ ਸੀ ਕਿ ਇੱਕ ਐਸੀ ਘੋੜਾ ਜਿਹੜਾ ਵਧੀਆ ਲੱਭ ਕੇ ਉਹਦੇ ਤੇ ਉਹਨਾਂ ਨੇ ਆਪਣੀ ਬੈਡ ਲਗਾ ਦਿੱਤੀ ਤੇ ਪਰ ਉਹਨਾਂ ਨੂੰ ਘੋੜੇ ਦੀ بجائے ਪੰਜਾਬ 'ਚ ਟੱਟੂ ਮਿਲ ਗਿਆ ਕਿ ਜਿੰਨੇ ਬੇੜਾ ਗਰਖ ਪੰਜਾਬ ਦਾ ਕਰਕੇ ਰੱਖ ਦਿੱਤਾ ਇਹਦੇ 'ਚ ਮੈਂ ਤੁਹਾਨੂੰ ਇਥਰੋਂ ਲਗਾ 26 26 ਨਵੰਬਰ 2025 ਡੇਰਾਬਸੀ ਮੁਹਾਲੀ ਪੰਜਾਬ ਪੁਲਿਸ ਦੇ ਐਂਟੀ ਗੈਂਗਸਟਰ ਟਾਸਕ ਫੋਰਸ ਐਂਡ ਮੁਹਾਲੀ ਪੁਲਿਸ फोर अ मेजर टेरर गैंगस्टर प्लॉट लिंक्ड टू द लॉरेंस बिश्नोई गोल्डी 뜰ੋਂ गोल्डी ब्रॉड नेटवर्क आफ्टर द एक्सचेंज ऑफ फायर नियर स्टील स्टेप्स टुवर्ड्स नोन द डटाबसिय अंबला हाईवे 19 नवंबर लुधियाना एन ए एस आई बैकड मल्टी स्टेट गैंगस्टर टेरर मॉड्यूल वाज बस्टेड नियर लडवॉल टोल प्लाजा ताकि जो 19 नवंबर अमृतसर हर गैंगस्टर हरजेंद्र सिंह एलियास हेरी ਇਮ ਨੂੰ ਇਹਦਾ ਮੈਨੂੰ ਰਹਿ ਗਿਆ ਸੀ ਤੇ ਇੱਕ ਮੈਨੂੰ ਉਹਦਾ ਜਿਹੜਾ ਹੈਰੀ ਚੱਠਾ ਵੀ ਜਿਹੜਾ ਉਹ ਵੀ ਦੇਰ ਦਾ ਬਾਬਾ ਨਾਨਕ ਦੇ ਨਾਲ ਹੀ ਚੱਠੇ ਪਿੰਡ ਦਾ ਰਹਿਣ ਵਾਲਾ ਇੱਕ ਉਹਦਾ ਰਹਿ ਗਿਆ ਉਹ ਵੀ ਤੁਸੀਂ ਕਰ ਲਿਓ ਮੁੱਖ ਮੰਤਰੀ ਸਾਹਿਬ ਸੁਣ ਲੈਣਗੇ ਰੀਸੈਂਟਲੀ ਰੀਲਿਜ਼ਡ ਔਨ ਬੇਲ ਵਾਸ ਕਿਲਡ ਇਨ ਅ ਪੁਲਿਸ ਇਨਕਾਊਂਟਰ ਐਟ ਸ਼ਰਾਟਾ ਸ਼ਾਟਾ ਚੈੱਕ ਪੁਆਇੰਟ ਪੁਲਿਸ ਕਲੇਮਡ ਹੀ ਹੈਡ ਲਿੰਕਸ ਵਿਦ ਪਾਕਿਸਤਾਨ ਬੇਸਡ ਆਈਐਸ ਆਈ ਹੈਂਡਲਰ ਇਹ ਬੜਾ ਇਹ ਸੀਰੀਅਸ ਜਿਹੜਾ ਵਾ ਇਹ ਵਿੱਚ ਜਿਹੜਾ ਮੈਟਰ ਆਇਆ 17 ਨਵੰਬਰ ਨੂੰ 17 ਨਵੰਬਰ ਅਮਰਸਰ ਟੂ ਇਨਸੀਡੈਂਟਸ ਟਾਈਮ ਉਹਦੇ ਬੱਸ ਬੱਸ ਜਿਹੜੀ ਹੋਈ ਸੀ ਇੰਟਰਸਟੇਟ ਬੱਸ ਟਰਮੀਨਲ ਤੇ ਹੋਇਆ ਕੇਲ ਸ਼ਰਾਟਾ ਏਰੀਆ ਚ ਉਹ ਵਰਿੰਦਰ ਵਾਸ ਸ਼ਾਰਟਰਡ ਬਾਈ ਮੋਟਰਸਾਈਕਲ ਬੋਰਨ ਉਹਦੇ ਬਾਅਦ 16 ਨਵੰਬਰ ਬੰਗਾ ਨਵਾਂ ਸ਼ਹਿਰ ਏ 22 ইয়ার্স ওল্ড ইয়ুথ fromParams ਰੈਂਪਲ ওয়াজ ਕਿਲਡ এন্ড ফোর আদার্স ইনজર્ડ ਰਣ ਅਚਲਿਤ ਨੇ ਹੁੰਡਾਈ ਤੇ ਪਰੇ ਬਾਜ਼ਾਰ ਚ ਬੰਗੇ ਚ ਉਹਨਾਂ ਦਾ ਮਰਡਰ ਕੀਤਾ ਅਗੇ ਅਦੁੱਲੀ ਕੇ ਅਮਰਸਰ ਇਹ ਗਰੋਸਰੀ ਸ਼ਾਪ ਓਨਰ ਉਹਨੂੰ ਮਾਰ ਦਿੱਤਾ 65 ਸਾਲ ਦੇ ਨੂੰ ਨਵੰਬਰ 15 ਫਰੋਜਪੁਰ ਨਮੀਨ ਅਰੋੜਾ ਆਰਐਸਐਸ ਦਾ ਜਿਹੜਾ ਲੀਡਰ ਸੀ ਉਹਨੂੰ ਇਹ ਉਹਨਾਂ ਨੇ ਮਾਰ ਦਿੱਤਾ ਅਕਤੂਬਰ 25 ਔਰ 29 ਇਹ ਅਕਤੂਬਰ 25 29 ਰੋਪੜ ਆਫ ਫੰਕਸ਼ਨਰੀ ਨਤਨ ਨੰਦਾ ਇਹਨਾਂ ਦੇ ਆਪਣੇ ਪਾਰਟੀ ਨੂੰ ਓਪ ਹੈਗੇ ਬਾਈਕ ਟੂ ਬਰਤਨ ਤਾ ਨਾਥੂਪੁਰ ਗਰੰਥੀ ਰਣਜੀਤ ਸਿੰਘ ਰਾਣਾ 38 ਸਾਲ ਦਾ ਗਰੀਬ ਆਦਮੀ ਗੈਂਗਸਟਰਾਂ ਨੇ ਮਾਰ ਦਿੱਤਾ ਜੁਲਾਈ 25 4 ਜੁਲਾਈ ਮੋਗਾ ਕੋਟੀ ਸੇਖਾਂ ਡਾਕਟਰ ਅਮਰਜੀਤ ਸਿੰਘ ਕੰਪੋਜ਼ ਕੰਬੋਜ਼ ਫਾਦਰ ਆਫ ਪੰਜਾਬੀ ਐਕਟਰਸ ਨੇ ਧਿਆਨ ਆ ਬਾਅਦ ਕ੍ਰਿਟੀਕਲ ਸ਼ਾਟ ਐਂਡ ਇਜ਼ ਨਰਸਿੰਗ ਹੋਮ ਬਾਈ 2 men ਹਰਿੰਗ ਅ ਪੇਸ਼ੈਂਟ ਈ ਹੀ ਹੈਡ ਬੀਨ ਰਸੀਵਿੰਗ ਟੌਰਚਰ ਐਂਡ ਥ੍ਰੀਟਸ ਫਰੋਂ ਕੰਟਸਿੰਟ ਟੂ ਜਰ ਬਾਈ ਅਗਲੇ ਪਾਸੇ 24 ਮਈ ਅਮਰਤਸਰ ਸ਼ਹਿਰ ਦਾ ਸ਼ਰੋਮਣੀ ਕਾਲੀਰ ਕੌਂਸਲਰ ਹਰਜਿੰਦਰ ਸਿੰਘ ਲਾਲ ਬਹਾਮਣ 45 ਸ਼ਾਟ ਡੈੱਡ ਜੇ ਦੇ ਬਾਅਦ 13 ਅਪ੍ਰੈਲ ਨੰਗਲ ਰੂਪਨਗਰ ਵਿਸ਼ਵ Hindu ਪ੍ਰੀਸ਼ਦ ਨੰਗਲ ਪ੍ਰੈਜ਼ੀਡੈਂਟ ਵਕਾਸ ਪ੍ਰਭਕਰ ਨੂੰ ਮਾਰ ਦਿੱਤਾ ਓਵਰਆਲ ਪੈਟਰਨ ਇਸ ਸਪੈਸ਼ਲੀ ਨੋਮਬਰ ਅਕੋਰਡਿੰਗ ਟੂ ਦਾ ਅਫੀਸ਼ਲ ਸਟੇਟਮੈਂਟ ਪੰਜਾਬ ਪੁਲਿਸ ਨਿਊਟਰਲਾਈਜ਼ 7 ਫੋਰਨ ਬੈਕ ਟਾਰਗੇਟਡ ਕਿਲਿੰਗ ਮੋਡਿਊਲ ਔਨ ਨੋਮਬਰ 25 ਮੇਰੇ 2025 ਅਲੋਨ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਕਿਆਂ ਨੇ ਇਹ ਮੁੱਖ ਮੰਤਰੀ ਸਾਹਿਬ ਨੂੰ ਮੇਰੇ ਖਾਤੇ ਤੁਹਾਡੇ ਰਾਹੀਂ ਇਹ ਪਹੁੰਚ ਵੀ ਜਾਣਗੀਆਂ ਮੈਂ ਆਉਣ ਲੱਗਾ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਜੇ ਮੁੱਖ ਮੰਤਰੀ ਜਾਂ ਡੀਜੀਪੀ ਦੇ ਦਿਮਾਗ 'ਚ ਕਿ ਥੋੜੀ ਬਹੁਤੀ ਵੀ ਸ਼ਰਮ ਹੈਗੀ ਆ ਇਹਨਾਂ ਦੇ ਜੋ ਤੁਹਾਡਾ ਚੈਨਲ ਹੈ ਇੱਕ ਮੈਂ ਉਹਦੇ ਤੇ ਹੁਣੇ ਸੁਣਦਾ ਆ ਰਿਹਾ ਸੀ న్యూਸ 18 ਤੇ ਉਹਨਾਂ ਨੇ ਕਹਿੰਿਆ ਕਿ 3 ਐਮਐਲਏ ਉਸ ਵਿਆਹ ਦੇ ਵਿੱਚ ਮੌਜੂਦ ਸੀਗੇ ਜਿੱਥੇ ਗੈਂਗਸਟਰ ਨਿਲੋ ਜਾਨੇ ਜਿੱਥੇ ਗੈਂਗਸਟਰ ਨੇ ਗੋਲੀ ਚਲਾਈ ਇਹਦੇ ਤੋਂ ਬਾਅਦ ਹੋਰ ਲਾਅ ਐਂਡ ਆਰਡਰ ਨੂੰ ਮੁੱਖ ਮੰਤਰੀ ਕੀ ਦੇਖਣਾ ਚਾਹੁੰਦਾ ਕੀ ਮੁੱਖ ਮੰਤਰੀ ਕਰਨਾ ਚਾਹੁੰਦਾ ਪੰਜਾਬ ਨੂੰ ਖਤਮ ਕਰਨਾ ਚਾਹੁੰਦਾ ਪੰਜਾਬ ਨੂੰ ਇਹਨਾਂ ਦੇ ਰਹਿਮੋ ਕਰਮ ਤੇ ਛੱਡ ਦੇਣਾ ਚਾਹੁੰਦਾ ਤੇ ਜਦ ਜੋ ਕੱਲ ਹੋਇਆ ਜੋ ਕੱਲ ਕੋਰਟ ਦੇ ਵਿੱਚ ਹੋਇਆ ਮੇਰਾ ਖਿਆਲ ਕੰਚਨ ਪ੍ਰੀਤ ਦਾ ਮੇਰਾ ਖਿਆਲ ਹੈ ਕਿ ਚੀਫ ਮਿਨਿਸਟਰ ਜਿਹੜਾ ਵਾ ਇਹਨੂੰ ਹੁਣ ਚੀਫ ਮਿਨਿਸਟਰ ਰੈਨ ਦਾ ਕੋਈ ਰਾਈਟ ਨਹੀਂ ਇਹਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਜੋ ਕੱਲ ਕੋਰਟ ਨੇ ਮੂੰਹ ਤੇ ਚਪੇੜ ਮਾਰੀ ਆ ਔਰ ਮੈਂ ਪੁੱਛਣਾ ਚਾਹੁੰਨਾ ਚੀਫ ਮਿਨਿਸਟਰ ਨੂੰ ਕਿ ਉਹ ਜਿਹੜੀ ਰਵਜੀਤ ਕੌਰ ਡਾਕਟਰ ਰਵਜੀਤ ਕੌਰ ਸੀ ਉਹਦਾ ਕਸੂਰ ਕੀ ਸੀ ਜਿਹੜਾ ਉਹਨੂੰ ਸਸਪੈਂਡ ਕੀਤਾ ਇਲੈਕਸ਼ਨ ਕਮਿਸ਼ਨ ਨੇ ਦੋ ਡੀਐਸਪੀ ਉਥੋਂ ਦੇ ਸਸਪੈਂਡ ਹੋਏ ਦੋ ਉਹ ਜਿਹੜੇ ਇਥੋਂ ਦਾ ਮਨਿੰਦਰ ਸਿੰਘ ਮਨਿੰਦਰਜੀਤ ਕੇ ਮਨਿੰਦਰ ਸਿੰਘ ਕੀ ਨਾਮ ਉਹਨਾਂ ਦਾ ਮਨਿੰਦਰ ਸਿੰਘ ਮਨਿੰਦਰ ਸਿੰਘ ਉਹ ਐਸਐਸਪੀ ਦਾ ਕੀ ਕਸੂਰ ਸੀ ਇਹ ਜੇ ਇਹ ਸੀਗਾ ਤੇ ਕੱਲ ਜੇਸੂ ਵਾਲੇ ਪੁਲਿਸ ਸਟੇਸ਼ਨ ਚ ਉਹਨੂੰ ਲੈ ਕੇ ਆਏ ਨੇ ਤੇ 5 6 ਘੰਟੇ ਇੰਟਰੋਗੇਸ਼ਨ ਤੋਂ ਬਾਅਦ ਉਹਦੀ ਅਰੈਸਟ ਪਾਈ ਗਈ ਕੀ ਅੰਮ੍ਰਿਤਸਰ ਰੂਰਲ ਦੇ ਐਸਐਸਪੀ ਨੂੰ ਫੋਨ ਮੁੱਖ ਮੰਤਰੀ ਸਸਪੈਂਡ ਕਰੇਗਾ ਦੱਸੇਗਾ ਕਿ ਕੇਸ ਉਹ ਸੱਚਾ ਸੀ ਕਿ ਝੂਠਾ ਸੀ ਅੱਜ ਮੁੱਖ ਮੰਤਰੀ ਦੀ ਸਟੇਟਮੈਂਟ ਕਿਉਂ ਨਹੀਂ ਆਈ ਅੱਜ ਡੀਜੀਪੀ ਕਿਉਂ ਨਹੀਂ ਬੋਲਿਆ ਕਿ ਉਹਨੇ ਦੇ ਗਲਤ ਕੀ ਸੀ ਜਾਂ ਠੀਕ ਸੀਗਾ ਪੰਜਾਬ ਦੇ ਵਿੱਚ ਗੈਂਗਸਟਰਾਂ ਨੂੰ ਸਿਰ ਕਹਿੰਦਾ ਕਿ ਕਹਿੰਦੇ ਅਸੀਂ ਉਹ ਤੁਹਾਡੇ ਇੱਥੇ ਇੱਕ ਫਿਰਦਾ ਵੱਡੇ ਵੱਡੇ ਹੱਥਾਂ ਵਾਲਾ ਇੱਕ ਐਮਐਲਏ ਐਮਐਲਏ ਜਿਹੜਾ ਐਕਸ ਮੰਤਰੀ ਉਹ ਕਹਿੰਦਾ ਬੁੱਕਸੇ ਨਹੀਂ ਚੁੱਕਣ ਦਿੰਦਾ ਸਿੱਧੀ ਚੁੱਕਣ ਜਿਹੜਾ ਕਦੇ ਥਾਣੇਦਾਰਾਂ ਨੂੰ ਗਾਲ੍ਹਾਂ ਕੱਢਣ ਦੇ ਉੱਥੇ ਐਸਐਚਓ ਨੂੰ ਮਾਵਾ ਭੈਣਾਂ ਦੀ ਲਾਈਵ ਹੋ ਕੇ ਗਾਲ੍ਹਾਂ ਕੱਢੀ ਜਾਂਦਾ ਤੇ ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੇ ਕਹਿਣਾ ਚਾਹੁੰਦਾ ਓਏ ਪੰਜਾਬ ਬਚਾਓ ਪੰਜਾਬ ਬੜੀ ਮੁਸ਼ਕਲ ਕੀਤਾ ਅੰਮ੍ਰਿਤਸਰ ਵਾਲੇ ਤੁਹਾਨੂੰ ਆਪਣੇ ਬਜ਼ੁਰਗਾਂ ਨੂੰ ਪੁੱਛਿਓ ਅੰਮ੍ਰਿਤਸਰ ਦੇ ਵਿੱਚ ਡਾਕਟਰ ਬਲਦੇਵ ਪ੍ਰਕਾਸ਼ ਜੀ ਜਦੋਂ ਹੱਥਿਆ ਹੋਈ ਪਾਟਿਆ ਸਾਹਿਬ ਦੇ ਗੋਲੀਆਂ ਲੱਗੀਆਂ ਹਿੱਤ ਅਪਲਾਸ਼ੀ ਉਹਨਾਂ ਨੂੰ ਕੀਤਾ ਉੱਥੇ ਹਿੰਦੂ ਸਿੱਖ ਨਹੀਂ ਸੀ ਵਖਰਾ ਨਹੀਂ ਸੀ ਸਾਰੀ ਕਾਂਗਰਸ ਔਰ ਸਾਰੀ ਭਾਜਪਾ ਇੱਕ ਥਾਂ ਇਕੱਠੀ ਹੋ ਕੇ ਧਰਮਵਾਦ ਦੇ ਅਗੇਂਸਟ ਲੜੀ ਸੀ ਤੇ ਹੁਣ ਵੀ ਸਾਨੂੰ ਸਾਰਿਆਂ ਨੂੰ ਇਹ ਦੇ ਅਗੇਂਸਟ ਲੜਨਾ ਪਏਗਾ। ਕਾਰਨ ਤੁਸੀਂ ਤੁਹਾਡੀ ਕੀਤੀ ਤੋਂ ਇਤਰਾਜ਼ ਕਿਉਂ ਹੈ? ਇੱਕ ਤੁਸੀਂ ਨਾ ਗ੍ਰਹਿ ਮੰਤਰੀ ਰਹੇ ਹੋ ਤੁਸੀਂ ਬੜਾ ਕੰਮ ਕੀਤਾ ਬੜੀਆਂ ਮੀਟਿੰਗਾਂ ਕੀਤੀ ਮੈਨੂੰ ਇਹ ਕੱਲ ਰੰਧਾਵਾ ਸਾਹਿਬ ਸਮਝਾਇਓ ਕਿ ਕਿ ਜਦੋਂ ਮੀਟਿੰਗ ਇਹ ਕਿਉਂ ਨਹੀਂ ਖਤਮ ਹੋ ਬਾਰੇ ਦਿਨ ਬਦ ਦਿਨ ਵਧੇ ਕੋ ਜਾ ਰਹੇ ਜਿਲ 1 ਮਿੰਟ ਗੱਲ ਸੁਣੋ ਅੱਜ ਮੈਂ ਕੈਪਟਨ ਸਾਹਿਬ ਮੈਂ ਮੈਂ 1 ਮਿੰਟ ਇਲੈਕਸ਼ਨਾਂ 'ਚ ਤੁਹਾਨੂੰ ਨਹੀਂ ਪਤਾ ਤੁਸੀਂ ਮੇਰੇ ਵਾਲੀ ਡੇਰ ਬਾਬਾ ਨਾਨਕ ਇਲੈਕਸ਼ਨ 'ਚ ਗਏ ਸੀ ਗਏ ਸੀ ਨਾ ਉੱਥੇ ਉੱਥੇ ਜੱਗੂ ਭਗਵਾਨਪੁਰਿਓਂ ਕੋਲ ਇਹਨਾਂ ਓਪਨਲੀ ਲਈਕ ਨਹੀਂ ਲਈ ਸਪੋਰਟ ਮੈਂ ਅੱਜ ਵੀ ਕਹਿੰਦਾ ਮੈਂ ਕਈ ਵਾਰ ਕਿ ਡੀਜੀਪੀ ਨੂੰ ਮੈਂ ਕਿਹਾ ਕਿ ਮੇਰਾ ਡੀਜੀਪੀ ਜਿਹੜਾ ਡੀਐਸਪੀ ਡੇਰਾ ਬਾਬਾ ਨਾਨਕ ਤੋਂ ਡੀਐਸਪੀ ਬਟਾਲਾ ਇਹ ਗੈਂਗਸਟਰਾਂ ਦੇ ਨਾਲ ਜੜਲੇ ਨੇ ਉਹਨਾਂ ਦੀ ਐਕਸਟਰੈਸ਼ਨ ਦੇ ਵਿੱਚ ਭਾਈਵਾਲ ਨੇ ਜਰ ਜਾਂ ਮੇਰੇ ਤੇ ਕੇਸ ਬਣਾ ਦੇਣ ਤੇ ਜਾ ਉਹਨਾਂ ਤੇ ਐਕਸ਼ਨ ਕਰਨ ਇਹਦੇ ਤੋਂ ਵੱਡੀ ਤੇ ਨਹੀਂ ਗੱਲ ਮੈਂ ਤੁਹਾਡੇ ਸਾਹਮਣੇ ਕਹਿ ਰਿਹਾ ਬਣਦੀ ਹੈ ਕਿ ਨਹੀਂ ਗੱਲ ਬੇਲ ਦਵਾ ਕੇ ਗੈਂਗਸਟਰ ਨੂੰ ਇਹ ਜਲੰਧਰ ਇਲੈਕਸ਼ਨ ਦੇ ਵਿੱਚ ਜਿਹੜੀ ਹੋਈ ਸੀ ਸਾਊਥ ਦੇ ਵਿੱਚ ਗੈਂਗਸਟਰ ਨੂੰ ਬੇਲ ਦਵਾ ਕੇ ਇਲੈਕਸ਼ਨ ਚ ਲੈ ਆ ਕੇ ਆਏ ਸੀ ਕਿ ਨਹੀਂ ਇਹ ਕੌਣ ਲੈ ਕੇ ਆਇਆ ਸੀ ਇਹ ਲੈ ਕੇ ਆਇਆ ਸੀ ਜਿਹੜੀ ਅਸੀਂ ਨਸ਼ਿਆਂ ਦੀ ਗੱਲ ਕਰਦੇ ਸੀ ਜਿਹੜਾ ਇਹਨਾਂ ਨੇ ਉੱਥੇ ਖੜਾ ਕੀਤਾ ਕੈਂਡੀਡੇਟ ਸਭ ਤੋਂ ਪਹਿਲਾਂ ਜੇ ਕੋਈ ਪੰਜਾਬ ਦੇ ਵਿੱਚ ਆਵਾਜ਼ ਚੁੱਕੀ ਭਗਵੰਤ ਮਾਨ ਨੇ ਤੇ ਉਹਨੇ ਹਰਮੀਤ ਸੰਧੂ ਦੇ ਅਗੇਂਸਟ ਕਿਹਾ ਸੀ ਕਿ ਇਹ ਤੇ ਵਿਕਰਮ ਜਿਠੀਆ ਨਸ਼ਾ ਵੇਚਦੇ ਨੇ ਤੇ ਅੱਜ ਉਹ ਕਿੱਥੇ ਗਿਆ ਚਪਾਨਾ ਤੁਸੀਂ ਇਹਦੇ ਚ ਮੈਜਿਕ ਕੈਪਟਨ ਸਾਹਿਬ ਦੀ ਸਟੇਟਮੈਂਟ ਸੁਣ ਰਿਹਾ ਸੀ ਜਾਂ ਕੋਈ ਕਾ ਰਿਹਾ ਸੀ ਮੇਰਾ ਕਹਿਣ ਮੇਰੇ ਤੋਂ ਬੈਟਰ ਜੋ ਆਪ ਕੈਪਟਨ ਅਮਰਿੰਦਰ ਸਿੰਘ ਦੇ ਦੇਣਗੇ ਕਿ ਜੇ ਬਿਲ ਪਾਵਰ ਨਹੀਂ ਹੋਏਗੀ ਤੇ ਗੈਂਗਸਟਰイズਮ ਖਤਮ ਨਹੀਂ ਹੋਏਗਾ ਤੁਸੀਂ ਦੇ ਆਪ ਕਾਫੀ ਤਾਂ ਥ੍ਰੈਟ ਤੁਹਾਡ ਨੂੰ ਤੁਹਾਡੇ ਬੇਟੇ ਨੂੰ ਜਿਹੜਾ ਡੀਜੀਪੀ ਸਾਹਿਬ ਨੂੰ ਜਿਹੜੀ ਬੁੱਧੀ ਸੀ ਉੱਥੇ ਕੀਤੀ ਕਾਰਵਾਈ ਜਦੋਂ ਤੁਸੀਂ ਥ੍ਰੈਟ ਦਾ ਦੱਸਿਆ ਸੀ ਤੁਹਾਡੀ ਫੈਮਿਲੀ ਨੂੰ ਥ੍ਰੈਟ ਦੇਣਾ ਉਹ ਮੁੱਖ ਮੰਤਰੀ ਦਾ ਉਹ ਤਾਂ ਮਜ਼ਾਕ ਨਹੀਂ ਸੀ ਸੁਣਿਆ ਸ਼ਰਮ ਆਉਣੀ ਚਾਹੀਦੀ ਹੈ ਉਹ ਜੀ ਚੀਫ ਮਿਨਿਸਟਰ ਨੂੰ ਉੱਥੇ ਕਿਹਾ ਕਿ ਪ੍ਰੈਸ ਵਾਲਿਆਂ ਹੀ ਪੁੱਛਿਆ ਕਿ ਉਹਨਾਂ ਦੇ ਬੇਟੇ ਨੂੰ ਥ੍ਰੈਟ ਆਈ ਹੈ ਕੀ ਮਿਸਟਰ ਤਾਂ ਆਪਣਾ ਬੇਟਾ ਤੇ ਉਹਨੂੰ ਛੱਡ ਦਿੱਤਾ ਭੇਜ ਦਿੱਤਾ ਉਹਨੂੰ ਪਿਆਰ ਨੇ ਜਿਨ੍ਹਾਂ ਦੇ ਪੁੱਤ ਹੁੰਦੇ ਨੇ ਜਿਨ੍ਹਾਂ ਨੇ ਮਾਂ-ਬਾਪ ਦਾ ਆਪਣੇ ਪਰਿਵਾਰ ਚ ਰਹਿੰਦੇ ਨੇ ਉਹਨਾਂ ਨੂੰ ਆਪਣੇ ਬੱਚਾਂ ਦਾ ਦੁੱਖ ਹੁੰਦਾ ਮੇਰਾ ਇਕੱਲੇ ਦਾ ਬੇਟਾ ਨਹੀਂ ਤੁਸੀਂ ਜਿੰਨੇ ਬੈਠੇ ਹੋ ਤੁਸੀਂ ਆਪਣੇ ਮਾਂ-ਬਾਪ ਦੇ بیٹے ਤੇ ਹੈਗੇ ਹੋ ਜਿਹੜੇ ਅਸੀਂ ਪਾਵਰ ਚ ਬੈਠੇ ਹੁਣ ਜਦੋਂ ਗਵਰਨਮੈਂਟ ਹੁੰਦੀ ਹੈ ਤੁਸੀਂ ਸਾਡੇ ਬੱਚੇ ਹੋ ਮੇਰਾ ਬੇਟਾ ਬਾਅਦ ਚ ਆਏਗਾ ਪਹਿਲਾ ਮੇਰਾ ਬੇਟਾ ਇਹ ਹੋਏਗਾ ਕਿ ਇਹਨੂੰ ਨਾ ਕੋਈ ਹੋਏ ਕੇ ਉਹਨੂੰ ਚੀਫ ਮਿਨਿਸਟਰ ਚਾਹ ਜਾਂਦਾ ਚੀਫ ਮਿਨਿਸਟਰ ਮਜ਼ਾਕ ਕਰ ਰਿਹਾ ਕਿ ਇਹਨਾਂ ਦੇ ਪਾਲੇ ਨੇ ਤੇ ਕਾਕਾ ਮੁੱਖ ਮੰਤਰੀ ਜੀ ਸਾਡੇ ਪਾਲੇ ਨੇ ਤੇ ਜੇ ਤਰ੍ਹਾਂ ਚ ਜੁਰਤ ਤੇ ਕੱਢ ਤੂੰ ਸਾਡੇ 4 ਸਾਲ ਮੂੰਹ ਜਿ ਘੁੰਗੜੀਆਂ ਪਾ ਕੇ ਬੈਠਾ ਤੇ ਪੁੱਤ ਜਦਨ ਕਦੇ ਟਾਈਮ ਆ ਗਿਆ ਇਹੋ ਹੀ ਘਤਵਾ ਦੀ ਤੇਰੀਆਂ ਤੇਰੇ ਵਿੱਚੋਂ ਕੱਢੂੰਗਾ ਨੇ ਮਨਿਸਟਰਾਂ ਨੇ ਤੁਸੀਂ ਉਹਦੇ ਦੱਸਣਾ ਮੈਂ ਤੇ ਅੱਜ ਵੀ ਕਹਿਣਾ ਜੀ ਕਿਹੜੇ ਕਿਹੜੇ ਸੀ ਨਾਮ ਨਾਮ ਕਿਉਂ ਡਿਸਕਲੋਜ਼ ਕਰਾਂਗੇ ਟਾਈਮ ਆਉਣ ਦਿਓ ਕਿ ਤੁਹਾਨੂੰ ਸਲਾਹ ਕੀਤੀ ਤੁਹਾਨੂੰ ਬੁਲਾ ਕੇ ਤਿੰਨੇ ਮੰਤਰੀ ਇਹਨਾਂ ਮੈਂ ਦੱਸ ਦੇਣਾ ਤਿੰਨੇ ਹੀ ਮਾਝੇ ਦੇ ਸੀ ਕਿਹੜੇ ਉਹ ਕੋਟਲੀ ਵਾਲੇ ਕੋਟਲੀ ਵਾਲੇ ਇਹ ਇਹ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ ਇਹ ਮੈਨੂੰ ਮੰਨਦੇ ਨਹੀਂ ਮੈਂ ਦੱਸਦਾ ਹਾਂ ਆ ਇੱਕ ਮਿੰਟ ਪਾੜਾ ਸਾਹਿਬ ਦੀ ਸੁਣ ਲਓ ਸੁਣ ਮੈਨੂੰ ਇੱਕ ਦਿਨ ਪਹਿਲਾਂ ਸਵੇਰੇ ਇਨਫੋਰਮੇਸ਼ਨ ਆ ਗਈ ਸੀ ਇਹਨਾਂ ਦੀ ਇਲੈਕਸ਼ਨ ਚ ਮੈਨੂੰ ਵੀ ਬਹੁਤ ਕਾਲਾਂ ਆਈਆਂ ਵੀ ਨਾਵਜਾਦ ਦੇ ਰੇ ਚ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਇਹ ਮੰਨਦੇ ਨਹੀਂ ਸੀਗੇ ਮੈਂ ਕਿਹਾ ਕੱਲ ਰਾਤ 11 ਵਜੇ ਆਪਣੇ ਸਾਹਮਣੇ ਘਰ ਚ ਕੈਮਰਾ ਫਿਕਸ ਕਰ ਦੋ ਜੇ ਗੱਡੀ ਨਾ ਆਵੇ ਮੰਤਰੀਆਂ ਦੀ ਤੇ ਜੇ ਬੰਦੇ ਤੁਹਾਡੇ ਚਾਲੀ 50 ਅੰਦਰ ਨਾ ਬਹਿ ਕੇ ਵੀਡੀਓ ਇਹ ਤਾਂ ਮੈਂ ਕਿਹਾ ਮੈਂ ਸਿਆਸਤ ਛੱਡ ਦੂੰ ਇਹਨਾਂ ਦਾ 11 ਵਜੇ 5 ਮਿੰਟ ਤੇ ਮੈਨੂੰ ਫੋਨ ਆਇਆ ਉਹ ਵੀ ਰਿਕਾਰਡ ਆ ਮੇਰੇ ਕੋਲ ਇਹ ਕਹਿੰਦੇ ਪੜਾ ਤੂੰ ਠੀਕ ਆ ਬਈ ਕਹਿੰਦੇ ਵੜਗੀਆਂ ਹੀ ਗੱਡੀਆਂ ਅੰਦਰ ਮਤਲਬ ਇਹਦੇ ਇਹਦੇ ਚ ਸਬੂਤ ਨੇ ਸਾਰੇ ਅੱਛਾ ਔਰਗਨਾਈਜ਼ਡ ਸੈਕਟਰ ਚੱਲ ਕੇ ਮੇ ਰਿਹਾ ਹੈ ਔਰਗਨਾਈਜ਼ਡ ਚੱਲ ਰਿਹਾ ਕਿਉਂਕਿ ਤੁਸੀਂ ਜਿਸ ਤਰੀਕੇ ਇਹ ਇਹ ਵੇਖੋ ਇਹ ਇਹ ਬੜੇ ਡੀਪ ਰੂਟਡ ਕਨਸਪੀਰੇਸੀ ਚਲਤੀ ਆ ਪੰਜਾਬ ਦੇ ਗੈਂਗਸਟਰ ਬਾਹਰ ਬੈਠੇ ਰੈਡਿਕਲਸ ਨਾਰਕੋ ਟ੍ਰੈਡਿੰਗ ਵਾਲੇ ਔਰ ਪੰਜਾਬ ਪੁਲਿਸ ਇਹ ਬੰਦੇ ਹੁਣ ਰਲੇ ਨੇ ਔਰ ਇਹਨਾਂ ਦਾ ਨੈਕਸਸ ਤੋੜਨ ਲਈ ਜਰੂਰ ਚਾਹੀਦੇ ਇਹ ਮੁੱਖ ਮੰਤਰੀ ਨੂੰ ਤੋਰ ਚਾਹੀਦਾ ਜਰੂਰ ਨਹੀਂ ਹੈ ਤੁਸੀਂ ਕਹਿੰਦੇ ਜਰੂਰ ਪੁਲਸ ਕਦਮ ਉਹੀ ਕਿ ਸਰਕਾਰ ਚ ਨਹੀਂ ਇਹ ਵੇਖੋ ਜਦੋਂ ਹੈੱਡ ਆਫ ਦਾ ਸਟੇਟ ਹੈ ਹੈੱਡ ਆਫ ਦੀ ਸਟੇਟ ਇਹ ਹੋਣਾ ਹੋਮ ਇੱਕ ਮਿੰਟ ਮੇਰੀ ਗੱਲ ਦਾ ਜਵਾਬ ਦੇ ਦਿਓ ਤੁਹਾਡੇ ਜਨਾਲੇ ਚ ਬਲਾਸਟ ਹੋਇਆ ਅਮਰਖਰਚ ਹੋਇਆ ਬਾਕੀ ਥਾਂ ਤੇ ਬਲਾਸਟ ਹੋਏ ਸੀਰੀਅਲ ਬਲਾਸਟ ਹੋਏ ਪੰਜਾਬ ਪੁਲਿਸ ਨੇ ਕਿਹਾ ਨਹੀਂ ਹੋਏ ਇਹੀ ਚਾ ਸੀ ਕੀ ਗੱਲ ਸਾਨੂੰ ਛਪਾਉਣੀ ਕਿਉਂ ਚਾਹੀਦੀ ਆ ਮੈਂ ਸਾਡੇ ਉੱਥੇ ਮੈਂ ਉੱਥੇ ਮੈਂ ਕਰ ਰਿਹਾ ਜਿੰਤੀ ਪੂਰ ਹੋਇਆ ਤੇ ਉੱਥੇ ਕਹੀ ਜਾਂਦਾ ਕਿ ਇਹ ਰੰਡਾਵੇ ਨੂੰ ਮੇਰੇ ਤੇ ਬਾਅਦ ਚ ਗੁਰਦਾਸਪੁਰ ਚ ਮੇਰੇ ਬਾਰੇ ਬਾਅਦ ਚ ਇਹ ਬੋਲਣਗੇ ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ ਮੇਰੇ ਟਾਈਮ ਚ ਇਹ ਲੁਧਿਆਣਾ ਜੇਲ੍ਹ ਦੇ ਵਿੱਚ ਮੇ ਰਾਇਟਸ ਹੋ ਗਈ ਸੀ ਹੋਇਆ ਸੀ ਨਾ ਸੁਖਜੰਦਰ ਸਿੰਘ ਦਾਵਰ ਰਾਇਟਸ ਦੇ ਵਿੱਚ ਪਹੁੰਚ ਗਿਆ ਸੀ ਤੇ ਉਹਨਾਂ ਨੇ ਐਡਮਿਟ ਕੀਤਾ ਸੀ ਕਿ ਹਾਂ ਇਹ ਰਾਇਟਸ ਹੋਏ ਨੇ ਇਹਨਾਂ ਨੂੰ ਦੁਬਾਰਾ ਸੇਧ ਤੋਂ ਕੋਣ ਨਹੀਂ ਦਿੱਤਾ ਜਾਏਗਾ ਇਹ ਇਹ ਸਵਾਲ ਨਾਲ ਔਰਗੇਨਾਈਜ਼ ਕਰਦਾ ਸਾਰਾ ਤੁਹਾਡੇ ਚਿੱਠੀ ਤੁਸੀਂ ਚਿੱਠੀ ਲਿਖਦੇ ਹੋ ਤੁਹਾਡੀ ਚਿੱਠੀ ਨੂੰ ਮਜ਼ਾਕ ਬਣਾਇਆ ਜਾਂਦਾ ਨਹੀਂ ਨਹੀਂ ਉਹ ਵੇਖੋ ਦਿੱਲੀ ਵੀ ਦਿੱਲੀ ਔਰ ਦੋਨੋਂ ਹੀ ਇਹ ਦਿੱਲੀ ਗਵਰਨਮੈਂਟ ਦੀ ਵੀ ਟੀਮ ਬਣ ਗਈ ਹੈ 50 ਕਿਲੋਮੀਟਰ ਤੱਕ ਯਾਰ ਉਹਦੀ ਮਾਂ ਡੇਰਾ ਬਾਬਾ ਨਾਨਕ ਦੇ ਇਲੈਕਸ਼ਨ ਚ ਓਪਨਲੀ ਜਾ ਕੇ ਉਹਦੇ ਕੰਨ ਨਾਲ ਮੋਬਾਈਲ ਆ ਦੇਂਦੀ ਜਿਹੜੇ ਵੀ ਸਰਪੰਚ ਦਾ ਹਰ ਬੰਦੇ ਨੂੰ ਆਪਣੀ ਜਾਨ ਪਿਆਰੀ ਆ ਕੀ ਮੁੱਖ ਮੰਤਰੀ ਉਹਦੇ ਦੇ ਬਿਆਨ ਦੇਗਾ ਹੋਰ ਛੱਡੋ ਇੱਕ ਉਹ ਹੈਪੀ ਐਪੀ ਕੋਈ ਸ਼ਾਪੁਰ ਜਾਜੰਦਾ ਜਿਹਦੇ ਕੋਲ 800 ਗ੍ਰਾਮ ਹਿਰੋਨ ਫੜੀ ਗਈ ਉਹਦੀ ਕਿਉਂ ਨਹੀਂ ਇਨਕੁਆਰੀ ਕਰਾਉਂਦਾ ਕਿ ਕਿੱਥੋਂ ਆਈ ਮੁੱਖ ਮੰਤਰੀ ਦੇ ਨਾਲ ਫੋਟੋਆਂ ਹੁਣ ਤੇ ਦੂਜਣ ਮਜ਼ਾਕ ਕਰ ਦਿੱਤੀ ਇਹਦੀ ਕਿੱਥੇ ਆ ਕਿੰਨੀਆਂ ਜਿਹੜਾ ਜੁੱਧ ਨਸ਼ਮਰੋ ਦੇ ਤੁਹਾਡੇ ਨਾਲ ਹੁਣ ਅਗਲੀ ਜਿਹੜੀ ਕਰਾਂਗੇ 7 ਤਰੀਕ ਨੂੰ ਇਥੇ ਹੀ ਕਰਾਂਗੇ ਉਦੋਂ ਤੁਹਾਡੇ ਸਵਾਲਾਂ ਦਾ ਜਵਾਬ ਦਵਾਂ ਇੱਕ ਦੱਸ ਦਿਓ ਜਿਹੜਾ ਹੁੰਦਾ ਹੈ ਕਿ ਜਿਹੜਾ ਤੁਸੀਂ ਕਿ ਕ੍ਰਾਈਮ ਦੇ ਦਾ ਲੁਧਿਆਣੇ ਤੁਸੀਂ ਚਲਗੇ ਇਹ ਕ੍ਰਾਈਮ ਪੈਟਰਨ ਜਦੋਂ ਕ੍ਰਾਈਮ ਹੋ ਗਿਆ ਤੋ ਇੱਕ ਕ੍ਰਾਈਮ ਦੱਸਦੇ ਕਿਉਂ ਨਹੀਂ ਕਿਤੇ ਟਾਇਰ ਪਾੜ ਗਿਆ ਕਿਤੇ ਇਹ ਹੋ ਗਿਆ ਕੀ ਰੀਜ਼ਨ ਕਿਉਂਕਿ ਤੁਸੀਂ ਜਿਵੇਂ ਕਹਿੰਦੇ ਸੀ ਵੀ ਕ੍ਰਾਈਮ ਦੱਸ ਦੇਣਾ ਚਾਹੀਦਾ ਜੇ ਹੋ ਗਿਆ ਦੱਸੋ ਤਾਂ ਹੀ ਉਹ ਡਿਟੈਕਟ ਹੋਵੇਗਾ ਮੇਰੀ ਗੱਲ ਸੁਣੋ ਡਿਟੈਕਟ ਨਹੀਂ ਹੋਏਗਾ ਤੁਹਾਡੀ ਜਿਹੜੀ ਕਲਮ ਆ ਤੁਹਾਡਾ ਕੈਮਰਾ ਉਹ ਨੂੰ ਬਹੁਤ ਪਰਫੈਕਟਲੀ ਜਿਹੜਾ ਉਹਦੇ ਤੇ ਮਨ ਖੋਲ ਕੇ ਦੱਸੇਗਾ ਯਾਰ ਤੁਹਾਡੇ ਉੱਤੇ ਇਹਨਾਂ ਕੁਝ ਹੋ ਜਾਂਦਾ ਕਿ ਜਿਹੜਾ ਕੋਈ ਬੂਲ ਦਾ ਕੈਮਰੇ ਵਾਲਾ ਕੋਈ ਉਹ ਨੂੰ ਤਾਂ ਫੜ ਕੇ ਅੰਦਰ ਕਰ ਦਿੰਦੇ ਆ ਇਹ ਤੇ ਇਹਦੇ ਤੇ ਮੈਂ ਵੀ ਤੁਹਾਨੂੰ ਮੈਂ ਇੱਕ ਚੀਜ਼ ਮੁੱਖ ਮੰਤਰੀ ਨੂੰ ਦੱਸਣੀ ਚਾਹੁੰਦਾ ਕਿੰਨਾ ਨਾ ਮੈਂ ਮਾਸਟਰ ਮਿੰਦਰ ਦਾ ਮੁੰਡਾ ਮੁੱਖ ਮੰਤਰੀ ਸਾਹਿਬ ਜਿਹੜਾ ਆਪਣੇ ਪਿਤਾ ਦਾ ਨਾਮ ਰਿਸਪੈਕਟ ਨਾਲ ਨਹੀਂ ਲੈਂਦਾ ਉਹ ਬੱਚਾ ਕਦੀ ਕੰਮਜਾਬ ਨਹੀਂ ਹੁੰਦਾ ਜਿਹੜਾ ਬਾਪ ਨੇ ਸਾਨੂੰ ਇਥੋਂ ਤੱਕ ਪਹੁੰਚਾਇਆ ਉਹਨੂੰ ਸਰਦਾਰ ਕਿਹਾ ਜਾਂਦਾ ਜਾਂ ਕਿਹਾ ਜਾਂਦਾ ਮੇਰੇ ਪਿਤਾ ਜੀ ਤੇ ਦਾ ਇਹ ਕਿਹਾ ਜਾ ਸਕਦਾ ਮੇਰੇ ਕਿਰੋ ਸਾਬ ਬਾਰੇ ਕਿਹਾ ਉਹਦਾ ਕਿ ਕਿਰੋ ਸਾਬ ਨੂੰ ਅਜੂ ਕਿਰੋ ਸਾਬ ਕਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕੈਪਟਨ ਸਾਹਿਬ ਕਿਨੇ ਪੁੱਛਿਆ ਤੇ ਕਿਹਾ ਮੈਂ ਕਿਹਾ ਕੈਪਟਨ ਸਾਹਿਬ ਮੇਰੇ ਨਾਲ ਬੈਠਰ ਜਵਾਬ ਦੇ ਦੇਣਗੇ ਤੇ ਇਹ ਇੱਜ਼ਤ ਜਿਹੜੀ ਆ ਇਹ ਪੰਜਾਬੀਆਂ ਦੀ ਖੂਨ ਚ ਆ ਤੇ ਇਸ ਚੀਜ਼ मिनिस्टर ਨੇ ਆਪਣੀ ਪੱਗ ਪਤਾ ਨਹੀਂ ਕਿੱਥੋਂ ਬਣਾਉਂਦਾ ਫੇੜਾ ਮੁੱਖ ਮੰਤਰੀ ਪੰਜਾਬ ਦਾ ਗੁਰੂ ਗਬਿੰਦ ਸਿੰਘ ਦੀ ਧਰਤੀ ਤੇ ਜਿੱਥੇ ਅੰਮ੍ਰਿਤ ਪਾਣ ਕਰਵਾਇਆ ਹੋਵੇ ਤੇ ਅੱਜ ਤੱਕ ਹਰ ਮੁੱਖ ਮੰਤਰੀ ਜਾਂ ਤੇ ਉਹਦਾ ਦਾੜਾ ਪ੍ਰਕਾਸ਼ ਸੀਗਾ ਤੇ ਜੀ ਸਾਉ ਨੇ ਦਾੜੀ ਸਾਡੇ ਵਾਂਗੂ ਫੱਤੀ ਸੀ ਇਹ ਪਹਿਲਾ ਮੁੱਖ ਮੰਤਰੀ ਜਿਹਦੇ ਸਿਰ ਤੇ ਵੀ ਵਾਲ ਨਹੀਂ ਗਏ ਤੇ ਜੀ ਦੀ ਫਾੜੀ ਵੀ ਕੱਟੀ ਹੋਈ ਆ ਇਹ ਪੰਜਾਬ ਨੂੰ 리ਡ ਨਹੀਂ ਕਰ ਸਕਦਾ ਇਹ ਪੰਜਾਬ ਦੀ ਬਰਬਾਦੀ ਕਰਤੇ ਮੁਕੰਮਲ ਚੱਲ ਪਈ। ਤਾਂ ਲਾਸ ਵਾਰ ਆ ਕਿ ਹਾਲੇ ਕੀ ਹੈ। ਇਹਦਾ ਸੋਲੂਸ਼ਨ ਇਹਦਾ ਹਾਲੇ ਤੇ ਭਰਾਓ ਮੈਂ ਤੁਹਾਨੂੰ ਦੱਸਦਾ ਲੋਕਾਂ ਕੋੜਾ ਲੱਭਿਆ ਸੀ ਤੇ ਟੱਟੂ ਮਿਲ ਗਿਆ। ਤੇ 27 27 ਨੂੰ ਫੇਰ ਕਰੂਗਾ। ਹੁਣ ਤੁਸੀਂ ਜਿਹੜੀ ਕੀਤੀ ਹੈ ਕਿ ਬਲਾਸਤ ਦੀ ਗੱਲ ਇਹ ਪੜਾ ਸਭ ਬੋਲਣਗੇ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ। ਮੈਂ ਗੁਰਦਾਸਪੁਰ ਇਸ ਕਰਕੇ ਨਹੀਂ ਕੀਤੀ ਉਹਨਾਂ ਦੇ ਪਤਣੇ ਲੱਥਾਂ ਕੰਬਦੀਆਂ ਸੀ। ਇਹ ਕਰਕੇ ਭਰਾ ਤੁਸੀਂ ਹਮਰਸਰ ਵਾਲੇ ਹਮੇਸ਼ਾ ਹੀ ਪਿਆਰ ਦੇ ਨਾਲ ਤੇ ਜਦੋਂ ਬੁਲਾਈਏ ਤਾਂ ਤੁਸੀਂ ਪੂਰੇ ਲੈ ਕੇ ਪਹੁੰਚ ਜਾਂਦੇ ਹੋ ਉੱਥੇ ਇਹਨਾਂ 5 ਦਿਨ ਤੋਂ ਪੜਾ ਸਾਬ ਉੱਥੇ ਰੌਲੀ ਪਾ ਰਹੇ ਨੇ ਤੇ ਕਿਸੇ ਨੇ ਤੁਸੀਂ ਪੜੀ ਕਿਤੇ ਸੁਣੀ ਹੋਏ ਖਬਰ ਕਿ ਇੱਥੇ ਕਿਤੇ ਅਸੀਂ ਅੱਜ ਅਸੀਂ ਦੋਨੋਂ ਉਸ ਲੇਡੀ ਦੇ ਘਰ ਪਤਾ ਕਰਕੇ ਆਈ ਇੱਕ ਦੀ ਅੱਖ ਚਲੀ ਗਈ